ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਬਣਾਉਣ ਜਾ ਰਹੀ ਹਾਂ ਜਿਹੜੀ ਮਿੱਟੀ ਦੇ ਬਰਤਨ ਦੇ ਵਿੱਚ ਸਬਜ਼ੀ, ਜਿਹੜੀ ਆਪਣੀ ਗਰਮੀਆਂ ਦੇ ਵਿੱਚ ਅਕਸਰ ਹੀ ਘਰਾਂ ਦੇ ਵਿੱਚ ਬਣਦੀ ਆ, ਘੀਆ ਤੋਰੀ। ਕਈ ਇਹਨੂੰ ਘੀਆ ਤੋਰੀ ਵੀ ਕਹਿੰਦੇ ਆ ਅਤੇ ਕਈ ਇਹਨੂੰ ਰਾਮ ਤੋਰੀ ਵੀ ਕਹਿੰਦੇ ਆ। ਸਭ ਤੋਂ ਪਹਿਲਾਂ ਜਿਹੜਾ ਮੈਂ ਪਿਆਜ਼ ਵਗੈਰਾ ਜਿਹੜੇ ਸੀਗੇ ਕੱਟ ਲਏ, ਛਿੱਲ ਲਏ ਸੀਗੇ ਅਤੇ ਜਿਹੜੀ ਘੀਆ ਤੋਰੀ ਉਹਨੂੰ ਮੈਂ ਪਹਿਲਾਂ ਹੀ ਕੱਟ ਕੇ ਰੱਖਿਆ ਹੋਇਆ ਸੀਗਾ। ਅਤੇ ਪਿਆਜ਼ ਵਗੈਰਾ ਛਿੱਲ ਕੇ ਉਹਨਾਂ ਨੂੰ ਫਿਰ ਮੈਂ ਜਿਹੜਾ ਵਾ ਅੱਛੇ ਤਰੀਕੇ ਨਾਲ ਵਾਸ਼ ਕਰਕੇ ਉਹਨਾਂ ਦੀ ਕਟਿੰਗ ਕਰਨੀ ਸਟਾਰਟ ਕਰ ਦਿੱਤੀ ਸੀਗੀ। ਪਿਆਜ਼ ਮੈਂ ਲੰਬੇ ਲੰਬੇ ਕੱਟੇ ਸੀਗੇ ਕਿਉਂਕਿ ਇਹਦੇ 'ਚ ਲੰਬੇ ਲੰਬੇ ਅੱਛੇ ਲੱਗਦੇ ਆ। ਅਤੇ ਇਹਨੂੰ ਮੈਂ ਜਿਹੜਾ ਵਾ ਬਣਾਉਣਾ ਸੀਗਾ ਇੱਕ ਸਪੈਸ਼ਲ ਜਿਹੜਾ ਵਾ ਕਿ ਮਿੱਟੀ ਦੇ ਬਰਤਨ ਦੇ ਵਿੱਚ ਜਿਹੜਾ ਵਾ ਖਾਣਾ, ਕਿਉਂਕਿ ਮੇਰੇ ਹਸਬੈਂਡ ਦੀ ਡਿਮਾਂਡ ਸੀਗੀ ਕਿ ਮਿੱਟੀ ਦੇ ਬਰਤਨ ਦੇ ਵਿੱਚ ਉਹਦੇ ਫਰੈਂਡਸ ਵਗੈਰਾ ਜਿਹੜਾ ਖਾਣਾ ਬਣਿਆ ਲੈ ਕੇ ਆਉਂਦੇ ਹੁੰਦੇ ਸੀਗੇ, ਤਾਂ ਉਹਦਾ ਜਿਹੜਾ ਟੇਸਟ ਉਹ ਅਲੱਗ ਹੀ ਹੁੰਦਾ ਵਾ। ਮਤਲਬ ਅੱਜ ਦੀ ਪੀੜ੍ਹੀ ਜਿਹੜੀ ਆ ਬਹੁਤ ਘੱਟ ਯੂਜ਼ ਕਰਦੀ ਆ। ਤਾਂ ਮੈਂ ਵੀ ਫਿਰ ਇੱਕ ਬਰਤਨ ਲਿਆਂਦਾ ਸੀਗਾ। ਸਭ ਤੋਂ ਪਹਿਲਾਂ ਫਿਰ ਮੈਂ ਚੁੱਲ੍ਹੇ 'ਤੇ ਅੱਗ ਬਾਲੀ ਅਤੇ ਚੁੱਲ੍ਹੇ 'ਤੇ ਅੱਗ ਬਾਲਣ ਤੋਂ ਬਾਅਦ ਇਹ ਜਿਹੜਾ ਮੈਂ ਮਿੱਟੀ ਦਾ ਬਰਤਨ ਲਿਆਂਦਾ ਸੀ, ਪਹਿਲਾਂ ਇਹਨੂੰ ਸਾਰਾ ਰੈਡੀ ਕਰਨਾ ਪੈਂਦਾ ਹੈ ਚੁੱਲ੍ਹੇ 'ਤੇ ਯੂਜ਼ ਕਰਨ ਦੇ ਲਈ। ਉਹ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਬਣਾ ਕੇ ਦੱਸਾਂਗੀ। ਫਿਰ ਮੈਂ ਇਹਦੇ ਵਿੱਚ ਪਾਇਆ ਸੀਗਾ ਆਇਲ, ਜਿਹੜਾ ਕਿ ਬਿਲਕੁਲ ਜਦੋਂ ਗਰਮ ਹੋ ਗਿਆ, ਫਿਰ ਇਹਦੇ ਵਿੱਚ ਜਿਹੜੇ ਮੈਂ ਅਨੀਅਨ ਸੀਗੇ ਕੱਟੇ ਹੋਏ, ਪਿਆਜ਼ ਸੀਗੇ, ਉਹ ਪਾਏ। ਇੱਕ ਇਹਨੂੰ ਵਰਤਣ ਦੇ ਲਈ ਇਹ ਹੁੰਦਾ ਕਿ ਇਹਨੂੰ ਖਾਲੀ ਕਦੇ ਵੀ ਨਹੀਂ ਜਾਂ ਤੇਜ਼ ਅੱਗ ਦੇ ਉੱਪਰ ਕਦੇ ਵੀ ਨਹੀਂ ਧਰੀਦਾ, ਜਿਹੜਾ ਮਿੱਟੀ ਦਾ ਬਰਤਨ ਹੁੰਦਾ ਹੈ। ਉਹਦੇ ਲਈ ਮੈਂ ਤੁਹਾਨੂੰ ਸਪੈਸ਼ਲ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਦੱਸਾਂਗੀ। ਔਰ ਇਹਦੇ 'ਚ ਆਪਾਂ ਪਿਆਜ਼ ਵਗੈਰਾ ਪਾ ਕੇ ਫਿਰ ਮੈਂ ਉਹਨੂੰ ਢੱਕ ਦਿੱਤਾ ਸੀਗਾ ਕਿ ਅੱਛੇ ਤਰੀਕੇ ਨਾਲ ਜਦੋਂ ਪਿੰਕ ਹੋ ਜਾਣਗੇ, ਫਿਰ ਮੈਂ ਇਹਦੇ 'ਚ ਨੈਕਸਟ ਜਿਹੜੀ ਆ ਉਹ ਐਡ ਕੀਤੀ ਸੀਗੀ ਰੈੱਡ ਚਿੱਲੀ, ਜਿਹੜੀ ਆ ਮੈਂ ਇਹਦੇ ਵਿੱਚ ਐਡ ਕੀਤੀ ਥੋੜ੍ਹੀ ਜਿਹੀ। ਤਾਂ ਫਿਰ ਇਹਨੂੰ ਮੈਂ ਜਿਹੜਾ ਸੀਗਾ ਕਵਰ ਕਰ ਦਿੱਤਾ ਸੀਗਾ। ਖਾਣਾ ਤਾਂ ਓਬਵੀਅਸਲੀ ਜਿਹੜਾ ਬਾਹਰ ਬਣਦਾ ਹੈ ਤਾਂ ਬਾਹਰ ਤਾਂ ਫਿਰ ਕਵਰ ਕਰਕੇ ਖਾਣਾ ਬਣਾਉਣਾ ਪੈਂਦਾ ਹੈ। ਫਿਰ ਮੈਂ ਇਹਦੇ ਜਦੋਂ ਚੈੱਕ ਕਰਿਆ, ਇਹ ਪਿੰਕਿਸ਼ ਜਿਹੇ ਕਲਰ 'ਤੇ ਹੋ ਗਏ ਸੀਗੇ, ਤਾਂ ਤੁਸੀਂ ਦੇਖ ਸਕਦੇ ਹੋ। ਔਰ ਇਹਦੀ ਜਦੋਂ ਖਾਣਾ ਬਣਦਾ ਉਦੋਂ ਫਰੈਗਰੈਂਸ ਵੀ ਜਿਹੜੀ ਹੈ, ਜਿਹੜੀ ਆਪਾਂ ਖੁਸ਼ਬੂ ਕਹਿੰਦੇ ਆ ਨਾ, ਬਹੁਤ ਸਾਰੇ ਲੋਕ ਕਹਿ ਦਿੰਦੇ ਸਮੈਲ, ਜਿਹੜੀਆਂ ਚੰਗੀਆਂ ਚੀਜ਼ਾਂ ਦੀ ਹੁੰਦੀ ਉਹਨਾਂ ਦੀ ਸਮੈਲ ਨਹੀਂ, ਉਹਨਾਂ ਦੀ ਫਰੈਗਰੈਂਸ ਹੁੰਦੀ ਆ। ਅਤੇ ਫਿਰ ਮੈਂ ਇਹਦੇ ਵਿੱਚ ਪਾਇਆ ਸੀਗਾ ਲੂਣ, ਮਿਰਚ, ਮਸਾਲਾ ਸਾਰਾ ਇਕੱਠਾ ਹੀ ਪਾ ਤਾ ਸੀਗਾ। ਅਤੇ ਇੱਕ ਇਹਦੇ 'ਚ ਮੈਂ ਜਿਹੜਾ ਘਰੇ ਮਸਾਲਾ ਆਪ ਖੁਦ ਤਿਆਰ ਕਰਦੀ ਹਾਂ, ਮਤਲਬ ਖੁਦ ਪੀਸਦੀ ਹਾਂ, ਬਾਜ਼ਾਰ ਤੋਂ ਪੀਸਿਆ ਮਸਾਲਾ ਨਹੀਂ ਲੈ ਕੇ ਆਉਂਦੇ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਮੈਂ ਇਹਨੂੰ ਕਵਰ ਕਰ ਦਿੱਤਾ ਸੀਗਾ, ਢੱਕ ਦਿੱਤਾ ਸੀ ਲਿਡ ਦੇ ਨਾਲ। Then ਉਸ ਤੋਂ ਬਾਅਦ ਫਿਰ ਮੈਂ ਇਹਨੂੰ <coughs> ਜਦੋਂ ਕੁਛ ਟਾਈਮ ਬਾਅਦ ਉਹ ਦੇਖਿਆ ਤਾਂ ਇਹ ਜਿਹੜਾ ਮਸਾਲਾ ਵਗੈਰਾ ਸੀਗਾ ਉਹ ਭੁੱਜ ਚੁੱਕਾ ਸੀਗਾ, ਜਿਹੜਾ ਆਇਲ ਵਗੈਰਾ ਸੀਗਾ ਉਹ ਸਾਰਾ ਪਿਆਜ਼ ਵਗੈਰਾ ਨੇ ਛੱਡ ਦਿੱਤਾ ਸੀਗਾ। ਅਤੇ ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਜਿਹੜਾ ਵਾ ਨਾ ਬਿਲਕੁਲ ਮਤਲਬ ਉਹਦੇ ਨਾਲ ਹੀ ਮੈਚ ਹੋਇਆ ਪਿਆ ਹੈ, ਸਭ ਪੋਟ ਦੇ ਨਾਲ ਹੀ ਮੈਚ ਹੋਇਆ ਪਿਆ ਜਿਹੜਾ ਅਨੀਅਨ ਦਾ ਕਲਰ ਹੈ। Then ਇਹਦੇ ਵਿੱਚ ਮੈਂ ਐਡ ਕਰ ਦਿੱਤੀ ਘੀਆ ਤੋਰੀ, ਜਿਹਨੂੰ ਤੁਸੀਂ ਘੀਆ ਤੋਰੀ ਜਾਂ ਫਿਰ ਰਾਮ ਤੋਰੀ ਵੀ ਕਹਿੰਦੇ ਹੋ। ਤਾਂ ਮਿਕਸ ਕਰਕੇ ਫਿਰ ਮੈਂ ਇਹਦਾ ਲਿਡ ਲਗਾ ਦਿੱਤਾ ਸੀ। ਫਿਰ ਤੁਸੀਂ ਦੇਖੋ ਇਹ ਬਣ ਰਹੀ ਸੀ। ਮੈਂ ਸਿਰਫ ਇਹਨੂੰ ਇੱਕ ਵਾਰੀ ਹਿਲਾਇਆ ਕਿਉਂਕਿ ਮਿੱਟੀ ਦੇ ਬਰਤਨ ਦੇ ਵਿੱਚ ਖਾਣਾ ਨਾ ਹੌਲੀ ਹੌਲੀ ਬਣਦਾ ਰਹਿੰਦਾ ਹੈ। ਤਾਂ ਫਿਰ ਇਹਨੂੰ ਮੈਂ ਕਵਰ ਕਰ ਦਿੱਤਾ ਸੀਗਾ। ਫਿਰ ਇਹ।